ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabirasoi ਚੈਨਲ ਦੇ ਵਿੱਚ। ਅੱਜ ਆਪਾਂ ਨਾ ਇਦਾਂ ਦੇ ਬਣਾਵਾਂਗੇ ਕਿ ਆਪਾਂ ਬੱਚਿਆਂ ਨੂੰ ਬਾਹਰੋਂ ਨਾ ਖਾਣ ਨੂੰ ਤੇ ਘਰੇ ਬਣਾਈਏ। ਸਭ ਤੋਂ ਪਹਿਲਾਂ ਮੈਂ ਦੋ ਕੱਪ ਪਾਣੀ ਦੇ ਲੈ ਲਏ, ਉਹਦੇ ਵਿੱਚ ਫਟਕੜੀ ਦਾ ਟੁਕੜਾ ਪਾ ਦਿੱਤਾ। ਜਦੋਂ ਥੋੜ੍ਹਾ ਜਿਹਾ ਪਾਣੀ ਗਰਮ ਹੋ ਗਿਆ, ਆਪਾਂ ਬਸ ਇਹਦੇ ਵਿੱਚ ਦੋ ਸਕਿੰਟ ਹੀ ਰੱਖਣਾ, ਮਤਲਬ ਮੰਨ ਕੇ ਚੱਲੋ ਜ਼ਿਆਦਾ ਨਹੀਂ, ਬਸ ਇਹਨੂੰ ਇਦਾਂ ਹੀ ਉਹਦੀ ਹਿਲਾਉਣ ਸਾਰੇ ਨੂੰ ਬਾਹਰ ਕੱਢ ਲੈਣਾ। ਜੇ ਪਾਣੀ ਗਰਮ ਆ ਤਾਂ ਜਦੇ ਹੀ ਇਹਨੂੰ ਬਾਹਰ ਕੱਢ ਲੈਣਾ। ਅਤੇ ਹੁਣ ਆਪਾਂ ਇਹਨੂੰ ਨਹੀਂ, ਆਪਾਂ ਦੋ ਸਕਿੰਟ ਲਾ ਲਓ, ਜੇ ਦੋ ਸਕਿੰਟ ਲਾ ਲਓ, ਨਹੀਂ ਤੁਸੀਂ ਮਤਲਬ ਚਾਰ ਸਕਿੰਟ ਲਾ ਲਓ, ਬਸ ਇੰਨਾ ਕੀ ਕਰਨਾ, ਉਹਦੀ ਬਾਹਰ ਕੱਢ ਲੈਣਾ। ਫਿਰ ਉਹਦੇ ਵਿੱਚ ਆਪਾਂ ਕੀ ਕਰਨਾ ਜੀ, ਗਰਮ ਪਾਣੀ ਦੇ ਵਿੱਚ ਲੂਣ ਦਾ ਚਮਚਾ ਪਾ ਲੈਣਾ ਅਤੇ ਹੁਣ ਅਸੀਂ ਇਹਨੂੰ ਲੂਣ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਘੋਲ ਲੈਣਾ। ਅਤੇ ਜਦੋਂ ਪਾਣੀ ਸਾਡੇ ਕੋਲੇ ਉਬਲਣਾ ਸਟਾਰਟ ਹੋ ਜਾਏ, ਮਤਲਬ ਗਰਮ ਜ਼ਿਆਦਾ ਹੋ ਜਾਵੇ, ਉਦੋਂ ਅਸੀਂ ਇਹਦੇ ਵਿੱਚ ਪਾ ਦੇਣੇ ਨੇਗੇ ਬਰੀਕ ਕੱਟੇ ਹੋਏ ਆਲੂ। ਆਲੂਆਂ ਨੂੰ ਆਪਾਂ ਇੱਦਾਂ ਕਰਕੇ ਗੋਲ ਗੋਲ ਕੱਟ ਲੈਣਾ ਅਤੇ ਇਹਨੂੰ ਫਿਰ ਆਪਾਂ ਇਹਦੇ ਵਿੱਚ ਪਾ ਲੈਣਾ। ਅਤੇ ਹੁਣ ਅਸੀਂ ਜੀ ਇਹਨੂੰ ਮਤਲਬ ਜ਼ਿਆਦਾ ਟਾਈਮ ਨਹੀਂ ਰੱਖਣਾ, ਆਪਾਂ ਨੇ ਓਨਾ ਟਾਈਮ ਰੱਖਣਾ ਜਿੰਨਾ ਟਾਈਮ ਇਹ ਸਿਕਸਟੀ ਪਰਸੈਂਟ ਪੱਕ ਨਾ ਜਾਣ, ਮਤਲਬ ਇਹਦੇ ਵਿੱਚ ਰਿੱਝ ਨਾ ਜਾਣ। ਦੇਖੋ ਇਹਦੇ ਵਿੱਚ ਆਪਾਂ ਕਦੋਂ ਦੇ ਇਹਦੇ ਵਿੱਚ ਜਿਹੜਾ ਸਟਾਰਚ ਹੈ ਨਾ ਸਾਰਾ ਨਿਕਲ ਜੂ, ਦੇਖੋ ਝੱਗ ਦੇ ਰੂਪ ਵਿੱਚ ਸਾਰਾ ਨਿਕਲ ਗਿਆ। ਹੁਣ ਆਪਾਂ ਇਹਨੂੰ ਗਰਮ ਨੇ ਥੋੜ੍ਹਾ ਜਿਹਾ ਸੋਚ ਕੇ ਹੱਥ ਨਾਲ ਦੇਖਣਾ ਵੀ ਆਪਾਂ ਓਨਾ ਕੁ ਟਾਈਮ ਇਹਨੂੰ ਮਤਲਬ ਪਕਾਉਣਾ, ਜ਼ਿਆਦਾ ਨਹੀਂ, ਵੀ ਜਦੋਂ ਇਹ ਥੋੜ੍ਹੀ ਜਿਹੀ ਇਹਦੇ ਵਿੱਚ ਦਿਸਣਾ ਸਟਾਰਟ ਹੋ ਜੇ, ਇਹਨਾਂ ਦਾ ਕਲਰ ਚੇਂਜ ਹੋ ਜੇ ਅਤੇ ਆਪਣੇ ਨਹੁੰ ਦੇ ਨਾਲ ਇਹ ਖੁੱਭ ਕੇ ਮਤਲਬ ਟੁੱਟ ਜਾਣ ਜਾਂ ਹੈ ਨਾ ਇਸ ਤਰ੍ਹਾਂ ਦਾ ਇੰਨਾ ਕੁ। ਫਿਰ ਆਪਾਂ ਇਹਨੂੰ ਇੱਕ ਜਾਲੀ ਵਾਲੇ ਭਾਂਡੇ ਵਿੱਚ ਬਾਹਰ ਕੱਢ ਲੈਣਾ ਗਾ। ਅਤੇ ਹੁਣ ਅਸੀਂ ਇਹਨਾਂ ਨੂੰ ਸੁੱਕਣੇ ਪਾ ਦੇਣਾ। ਆ ਜਿਹੜਾ ਆਪਾਂ ਸੁਕਾਉਣਾ ਗਾ ਉਹ ਆਪਾਂ ਧੁੱਪ 'ਚ ਨਹੀਂ ਸੁਕਾਉਣਾ, ਆਪਾਂ ਅੰਦਰ ਛਾਵੇਂ ਸੁਕਾਉਣਾ। ਜੇ ਤਾਂ ਗਰਮੀਆਂ 'ਚ ਸੁਕਾਉਂਦੇ ਤਾਂ ਤਾਂ ਇਹ ਇੱਕ ਦਿਨ ਦੇ ਵਿੱਚ ਸੁੱਕ ਜਾਂਦੇ ਆ, ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੂੰ ਟਾਈਮ ਲੱਗ ਜਾਂਦਾ। ਹੁਣ ਅਸੀਂ ਇਹਨਾਂ ਨੂੰ ਜੇ ਧੁੱਪੇ ਸੁਕਾਵਾਂਗੇ ਨਾ ਤਾਂ ਇਹ ਥੋੜ੍ਹੇ ਕਾਲੇ ਪੈ ਜਾਂਦੇ ਆ, ਮਤਲਬ ਵਾਈਟ ਜਿਹੇ ਨਹੀਂ ਰਹਿੰਦੇ ਹੈਗੇ, ਲਾਲ ਜਿਹਾ ਕਲਰ ਹੋ ਜਾਂਦਾ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਇੱਦਾਂ ਚਾਦਰ ਦੇ ਉੱਪਰ ਇਕੱਲੇ ਇਕੱਲੇ ਕਰਕੇ ਵਿਛਾ ਲੈਣਾ ਗਾ। ਅਤੇ ਜੇ ਤੁਸੀਂ ਪੱਖਾ ਚਲਾਉਣਾ ਚਾਹੁੰਦੇ ਹੋ ਤਾਂ ਚਲਾ ਸਕਦੇ ਹੋ, ਨਹੀਂ ਤਾਂ ਇਹ ਬੜੇ ਆਰਾਮ ਨਾਲ ਦੋ ਢਾਈ ਦਿਨਾਂ ਦੇ ਵਿੱਚ ਸੁੱਕ ਜਾਣਗੇ। ਅਤੇ ਮੈਂ ਇਹਨਾਂ ਨੂੰ ਇੱਦਾਂ ਥੱਲੇ ਫ ਫਰਸ਼ 'ਤੇ ਨਹੀਂ ਪਾਇਆ ਕਿਉਂਕਿ ਹੁਣ ਠੰਡ ਦਾ ਮੌਸਮ ਆ, ਟੇਬਲ ਦੇ ਉੱਪਰ ਕੱਪੜਾ ਵਿਛਾ ਕੇ ਉਹਦੇ ਉੱਤੇ ਆਪਾਂ ਇਹ ਪਾ ਲਏ ਅਤੇ ਦੂਰ ਦੂਰ ਰੱਖਿਆ ਗਾ। ਅਤੇ ਮੈਂ ਤੁਹਾਨੂੰ ਯਾਦ ਕਰਾ ਦਿਆਂ ਵੀ ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਸੌਖੇ ਸੌਖੇ ਤੁਹਾਨੂੰ ਮੈਂ ਇਹ ਵੀਡੀਓ ਮਤਲਬ ਬਣਾਉਂਦੀ ਰਹਿੰਦੀ ਹਾਂ ਰੈਸਪੀ। ਹੁਣ ਆਪਾਂ ਦੂਸਰੇ ਦਿਨ ਦੇਖਦੇ ਹਾਂ ਜੀ, ਤਾਂ ਆਪਣੇ ਕੋਲ ਇੱਦਾਂ ਦੇ ਇਹਨਾਂ ਦਾ ਜਿਹੜਾ ਉਹ ਹੈਗਾ ਫਰਕ ਪੈ ਗਿਆ, ਕਲਰ ਦਾ ਵੀ ਫਰਕ ਪੈ ਗਿਆ ਇਹਨਾਂ, ਇਹ ਸੁੰਗੜ ਵੀ ਗਏ। ਹੁਣ ਇਹਦੇ ਵਿੱਚ ਬਾਕੀ ਜਿਹੜੀਆਂ ਸਾਈਡਾਂ ਉਹ ਸੁੰਗੜ ਕੇ ਹੋਰ ਹੋ ਗਈਆਂ ਅਤੇ ਜਦੋਂ ਹੁਣ ਤੀਜੇ ਦਿਨ ਆਪਣੇ ਕੋਲ ਸੁੱਕ ਕੇ ਇਸ ਤਰ੍ਹਾਂ ਦੇ ਬਣ ਗਏ, ਇੱਦਾਂ ਇਕੱਠੇ ਜਿਹੇ ਹੋ ਗਏ ਨਾ। ਤਾਂ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਇਹ ਦੇਖੋ ਕੜਕ ਕੜਕ ਦੀ ਆਵਾਜ਼ ਵੀ ਇਹਨਾਂ ਵਿੱਚੋਂ ਆ ਰਹੀ ਹੈ, ਖੜਕਾ ਹੁੰਦਾ ਜਦੋਂ ਇਹ ਸੁੱਕ ਜਾਂਦੇ ਨੇਗੇ। ਅਤੇ ਆਪਾਂ ਕੜਾਹੀ ਦੇ ਵਿੱਚ ਪਾ ਲੈਣਾ ਜੀ ਘਿਓ, ਚਾਹੇ ਤੁਸੀਂ ਤੇਲ ਲੈ ਲਓ, ਮੈਂ ਇੱਥੇ ਘਿਓ ਲਿਆ ਗਾ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਮੁੱਠੀ ਭਰ ਕੇ ਇਹਦੇ ਵਿੱਚ ਪਾ ਦੇਣੀ ਆ, ਤਾਂ ਇਹ ਆਪਣੇ ਆਪ ਹੀ ਜਦੋਂ ਮਤਲਬ ਗਰਮ ਹੋ ਗਿਆ ਤਾਂ ਖੁੱਲ੍ਹਣੇ ਸਟਾਰਟ ਹੋ ਜਾਣਗੇ।
ਜਿਹੜਾ ਘਿਓ ਜਾਂ ਤੇਲ ਆ ਉਹਨੂੰ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਥੋੜ੍ਹਾ ਜਿਹਾ ਠੀਕ ਜਿਹਾ ਹੀ ਰੱਖਣਾ, ਕਿਉਂਕਿ ਜੇ ਜ਼ਿਆਦਾ ਗਰਮ ਹੋ ਗਿਆ ਤਾਂ ਇਹਦੇ ਵਿੱਚ ਕੀ ਹੋਊਗਾ, ਇਹ ਇੱਕਦਮ ਕਾਲੇ ਪੈ ਜਾਂਦੇ ਨੇਗੇ। ਤਾਂ ਜਾਂ ਤੁਸੀਂ ਜਿਹੜਾ ਗੈਸ ਆ ਉਹਨੂੰ ਘੱਟ ਰੱਖ ਲਓ। ਹੁਣ ਦੇਖੋ ਜਿਹੜੇ ਇਹ ਗਰਮ ਹੋ ਕੇ ਨਾ ਆਪਣੇ ਆਪ ਹੀ ਇਹ ਖੁੱਲ੍ਹਣੇ ਸਟਾਰਟ ਹੋ ਜਾਣੇ ਹੈਗੇ ਅਤੇ ਬਹੁਤ ਹੀ ਵਧੀਆ ਬਣ ਜਾਣੇ, ਬਹੁਤ ਸੌਖੇ ਨੇਗੇ। ਅਤੇ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਲੈਂਦੇ ਹਾਂ ਤਾਂ ਇੱਕ ਪੈਕਟ ਦਸ ਪੰਦਰਾਂ ਰੁਪਈਆਂ ਦਾ ਆਉਂਦਾ ਅਤੇ ਉਹਦੇ ਵਿੱਚ ਚਾਰ ਕੁ ਨਿਕਲਦੇ ਆ। ਅਤੇ ਇਹ ਜਿਹੜੇ ਆਪਾਂ ਘਰੇ ਬਣਾਉਂਦੇ ਹਾਂ ਫਿਰ ਉਹਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿਹੜੇ ਮਸਾਲੇ ਪਾਏ ਵੇ ਆ। ਜਦੋਂ ਆਪਾਂ ਘਰੇ ਬਣਾ ਕੇ ਬੱਚਿਆਂ ਨੂੰ ਦਿੰਦੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਲੇਜ਼ ਬਣ ਜਾਂਦੇ ਆਪਣੇ ਕੋਲ। ਦੇਖੋ ਇਸ ਤਰ੍ਹਾਂ ਇਹਨਾਂ ਨੂੰ ਇਹ ਜਿਹੜਾ ਆਪਾਂ ਬਾਜ਼ਾਰ ਚੋਂ ਲਿਆ ਕੇ ਵੀ ਕਈ ਵਾਰੀ ਤਲਦੇ ਹੁੰਦੇ ਹਾਂ ਨਾ, ਉਹ ਫੁੱਲੀਆਂ ਜਿਹੀਆਂ ਉਹ ਇਸ ਤਰ੍ਹਾਂ ਖੁੱਲ੍ਹ ਖੁੱਲ੍ਹ ਜਾਂਦੀਆਂ। ਇਸੇ ਤਰ੍ਹਾਂ ਹੀ ਆਪਣੇ ਕੋਲ ਇੱਦਾਂ ਖੁੱਲ੍ਹ ਜਾਣਗੇ। ਮੈਂ ਤੁਹਾਨੂੰ ਇੱਕ ਪੂਰ ਹੋਰ ਪਾ ਕੇ ਦਿਖਾ ਦੂੰਗੀ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਜਿਹੜਾ ਇਹਨਾਂ ਦਾ ਤੇਲ ਜਾਂ ਘਿਓ ਆ ਉਹ ਬਿਲਕੁਲ ਵੀ ਵਿੱਚ ਨਹੀਂ ਰਹਿਣਾ, ਬਹੁਤ ਹੀ ਜ਼ਿਆਦਾ ਕੁਰਕੁਰੇ ਖੜਕ ਖੜਕ ਕਰਦੇ ਬਣ ਜਾਣਗੇ। ਅਤੇ ਦੇਖੋ ਇਸ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇੱਕ ਪੂਰ ਹੋਰ ਪਾ ਕੇ ਤੁਹਾਨੂੰ ਦਿਖਾਉਣੀ ਆ ਜੀ, ਅਤੇ ਫਿਰ ਤੁਸੀਂ ਦੇਖਣਾ ਬਹੁਤ ਹੀ ਈਜ਼ੀਲੀ ਇਹ ਬਣ ਕੇ ਤਿਆਰ ਹੋਣਗੇ। ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਕਿਉਂਕਿ ਉੱਦਾਂ ਦਾ ਆਪਾਂ ਜਦੋਂ ਬਣਾਉਂਦੇ ਹਾਂ ਉਹ ਥੋੜ੍ਹੇ ਜਿਹੇ ਨਰਮ ਹੁੰਦੇ ਨੇ, ਇਹ ਤਾਂ ਬਾਅਦ ਵਿੱਚ ਵੀ ਬਹੁਤ ਹੀ ਜ਼ਿਆਦਾ ਮਤਲਬ ਕੜਕਦੇ ਰਹਿਣਗੇ। ਅਤੇ ਹੁਣ ਦੇਖੋ ਇਸ ਤਰ੍ਹਾਂ ਕਰਕੇ ਇਹ ਮਿੰਟੋ ਮਿੰਟ ਹੀ ਖੁੱਲ੍ਹ ਗਿਆ, ਕਿਉਂਕਿ ਜਿਹੜਾ ਜਿਹੜਾ ਘਿਓ ਆ ਉਹ ਸਾਡੇ ਕੋਲ ਗਰਮ ਹੋ ਗਿਆ। ਅਤੇ ਇਹਨੂੰ ਜਦੋਂ ਆਪਾਂ ਧੁੱਪ 'ਚ ਸੁਕਾਵਾਂਗੇ ਫਿਰ ਉਹ ਕਾਲੇ ਜਿਹੇ ਪੈ ਜਾਂਦੇ ਆ, ਉਹਨਾਂ ਦਾ ਕਲਰ ਚੇਂਜ ਹੋ ਜਾਂਦਾ। ਇਸ ਕਰਕੇ ਆਪਾਂ ਇਹਨਾਂ ਨੂੰ ਛਾਵੇਂ ਸੁਕਾਇਆ। ਅਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਅਤੇ ਚਾਹੇ ਤੁਸੀਂ ਲਿਫਾਫੇ ਦੇ ਵਿੱਚ ਪੈਕ ਕਰਕੇ ਬੱਚਿਆਂ ਨੂੰ ਦੇ ਦਿਓ, ਵੀ ਜਿਹਦੇ ਨਾਲ ਬੱਚਿਆਂ ਨੂੰ ਲੱਗੇ ਵੀ ਹਾਂ ਅਸੀਂ ਤਾਂ ਬਾਹਰੋਂ ਲਿਆ ਕੇ ਖਾਂਦੇ ਹਾਂ। ਚਾਹੇ ਤੁਸੀਂ ਵੈਸੇ ਕੌਲੀ ਦੇ ਵਿੱਚ ਪਾ ਕੇ ਸੌਸ ਨਾਲ ਦੇ ਦਿਓ ਅਤੇ ਬੱਚਿਆਂ ਦੇ ਟਿਫਨ ਦੇ ਵਿੱਚ ਪਾ ਦਿਓ, ਬਹੁਤ ਜ਼ਿਆਦਾ ਟੇਸਟੀ ਬਣਦਾ। ਇਸੇ ਤਰ੍ਹਾਂ ਤੁਸੀਂ ਜ਼ਰੂਰ ਸਾਰੇ ਬਣਾ ਕੇ ਦੇਖਿਆ ਕਰੋ, ਬਹੁਤ ਸੌਖੀਆਂ ਸੌਖੀਆਂ ਰੈਸਪੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਮੈਂ ਤੀਸਰਾ ਪੂਰਾ ਜੀ ਉਹ ਪਾ ਲਿਆ ਅਤੇ ਇਹ ਵੀ ਆਪਣੇ ਕੋਲੇ ਬਣ ਕੇ ਤਿਆਰ ਆ। ਸਿਰਫ ਦੋ ਸਕਿੰਟ ਦੇ ਵਿੱਚ ਇਹ ਆਪਣੇ ਕੋਲੇ ਬਣ ਜਾਂਦੇ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਪਾਓ ਅਤੇ ਤੇਲ ਘਿਓ ਗਰਮ ਹੋਵੇ ਅਤੇ ਨਾਲ ਦੀ ਨਾਲ ਤੁਹਾਡੇ ਕੋਲੇ ਬਣ ਕੇ ਰੈਡੀ ਆ ਜੀ। ਮੈਂ ਸਾਰੇ ਜਿਹੜੇ ਸੀਗੇ ਉਹ ਬਣਾ ਬਣਾ ਕੇ ਇੱਦਾਂ ਪੂਰ ਸੀ ਅਲੱਗ-ਅਲੱਗ ਕਰ ਲਏ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਨਾ ਵੀ ਬੱਚਿਆਂ ਨੂੰ ਬਾਹਰੋਂ ਆਪਾਂ ਖਵਾਉਂਦੇ ਹਾਂ, ਉਹ ਪਤਾ ਨਹੀਂ ਕਦੋਂ ਦੇ ਪੈਕ ਹੋਏ ਹੁੰਦੇ ਆ, ਹੈ ਨਾ। ਕਈ ਵਾਰ ਚਾਹੇ ਅਸੀਂ ਐਕਸਪਾਇਰੀ ਡੇਟ ਦੇਖ ਲਈਏ, ਪਰ ਫਿਰ ਵੀ ਯਕੀਨ ਨਹੀਂ ਹੁੰਦਾ ਕਈ ਵਾਰੀ ਚੀਜ਼ਾਂ 'ਤੇ। ਤਾਂ ਹੁਣ ਦੇਖੋ ਜੀ, ਆਪਣੇ ਕੋਲ ਇਸ ਤਰ੍ਹਾਂ ਬਣ ਕੇ ਇਹ ਤਿਆਰ ਹੋ ਗਏ ਅਤੇ ਰੰਗ ਬਿਰੰਗੇ, ਕਈ ਕਈ ਥੋੜ੍ਹਾ ਜਿਹਾ ਜ਼ਿਆਦਾ ਘਿਓ ਜਿਵੇਂ ਗਰਮ ਹੋ ਗਿਆ ਸੀ ਅਤੇ ਇਹ ਆਪਣੇ ਕੋਲੇ ਬਹੁਤ ਵਧੀਆ ਖੜਕਦੇ ਨੇਗੇ ਅਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ। ਅਤੇ ਜਦੋਂ ਤੁਸੀਂ ਤੋੜੋਗੇ ਉਦੋਂ ਵੀ ਤੁਹਾਨੂੰ ਤੋੜ ਕੇ ਵੀ ਦਿਖਾ ਦਿਆਂ, ਬਹੁਤ ਨਾ ਹੀ ਇਹਨਾਂ ਵਿੱਚ ਘਿਓ ਜਾਂ ਤੇਲ ਰਹਿਣਾ ਗਾ। ਅਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਵੀਡੀਓ ਪਸੰਦ ਆਉਂਦੀ ਆ ਅਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ। Thank you.